ਅੱਜ ਫਾਜ਼ਿਲਕਾ ਦੇ ਵਿੱਚ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਮੀਟਿੰਗ ਰੱਖੀ ਗਈ ਸੀ ਤੇ ਉਸ ਮੀਟਿੰਗ ਦੇ ਮੁੱਖ ਬੁਲਾਰੇ ਪੰਜਾਬ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਜੀ ਪਹੁੰਚਣੇ ਸਨ, ਕਿਉਂਕਿ ਸਾਰੇ ਇਲਾਕੇ ਨੂੰ, ਫਾਜ਼ਿਲਕਾ ਜ਼ਿਲ੍ਹੇ ਨੂੰ ਸੱਦਾ ਸੀ। ਫਾਜ਼ਿਲਕਾ ਜ਼ਿਲ੍ਹਾ ਸਾਰਾ ਇਕੱਠਾ ਉੱਥੇ ਹੋਇਆ ਸੀ ਅਤੇ ਜਗਜੀਤ ਸਿੰਘ ਡੱਲੇਵਾਲ ਜੀ, ਉਹਨਾਂ ਦੀ ਤਬੀਅਤ ਸਿਹਤ ਖਰਾਬ ਹੋਣ ਕਰਕੇ ਉਹ ਇੱਥੇ ਨਹੀਂ ਪਹੁੰਚ ਸਕੇ। ਉਹਨਾਂ ਦੇ ਮੁੱਖ ਬੁਲਾਰੇ ਸਾਰੇ ਵੀਰ ਜਿੰਨੇ ਵੀ ਸੀ, ਜ਼ਿਲ੍ਹਾ ਪ੍ਰਧਾਨ ਪ੍ਰਗਟ ਸਿੰਘ ਖੋਸਾ ਜੀ ਅਤੇ ਹੋਰ ਜਿੰਨੇ ਵੀ ਬੁਲਾਰੇ ਸਨ, ਲਖਵਿੰਦਰ ਸਿੰਘ ਜੀ, ਆਪਣੇ ਖਿੱਪਾਂ ਵਾਲੇ ਤੋਂ ਭਰਾਈ ਸਾਹਿਬ ਜੀ, ਸਾਡੇ ਗੁਰਜੰਟ ਸਿੰਘ ਗਿੱਲ ਬਲਾਕ ਪ੍ਰਧਾਨ ਫਾਜ਼ਿਲਕਾ ਅਤੇ ਬਾਕੀ ਬਲਾ ਬਲਾਕਾਂ ਦੇ ਪ੍ਰਧਾਨ ਵੀ ਸਾਰੇ ਪਹੁੰਚੇ ਸਨ ਜੀ। ਕਿਸਾਨ ਆਗੂ ਵੀ ਸਾਰੇ ਪਿੰਡਾਂ ਦੇ ਪਹੁੰਚੇ ਸਨ, ਪਿੰਡਾਂ ਦੇ ਸਾਰੀਆਂ ਇਕਾਈਆਂ ਵੀ ਪਹੁੰਚੀਆਂ ਸਨ। ਸਾਰੀਆਂ ਇਕਾਈਆਂ, ਸਾਰੇ ਕਿਸਾਨਾਂ ਨੇ ਜਗਜੀਤ ਸਿੰਘ ਡੱਲੇਵਾਲ ਦੀ ਤਬੀਅਤ ਖਰਾਬ ਹੋਣ ਦਾ ਉਹਨਾਂ ਨੇ ਸਾਰਿਆਂ ਨੇ ਦੁੱਖ ਪ੍ਰਗਟ ਕੀਤਾ, ਕਿਉਂਕਿ ਉਹ ਅੱਜ ਆਉਂਦੇ, ਸਾਰਿਆਂ ਨਾਲ ਵਿਚਾਰ ਵਟਾਂਦਰਾ ਕਰਦੇ ਤੇ ਇਸ ਕਰਕੇ ਅੱਜ ਉਹ ਨਹੀਂ ਆ ਸਕੇ। ਪਰ ਜੋ ਕਿਸਾਨ ਸਾਡੇ ਜੇਲ੍ਹ 'ਚ ਰਹਿ ਕੇ ਆਏ ਨੇ, ਇੱਕੀ, ਬਾਈ, ਤੇਈ ਕਿਸਾਨ ਜਿਹੜੇ ਜ਼ਿਲ੍ਹੇ ਦੇ ਫਾਜ਼ਿਲਕਾ ਦੇ, ਪੰਜ ਛੇ ਦਿਨ ਜੇਲ੍ਹ ਕੱਟੀ ਹੈ, ਉਹਨਾਂ ਸਾਰਿਆਂ ਕਿਸਾਨਾਂ ਨੂੰ ਸਨਮਾਨਿਤ ਕੀਤਾ ਗਿਆ, ਪੂਰੀ ਟੀਮ ਵੱਲੋਂ ਸਨਮਾਨਿਤ ਕੀਤਾ ਗਿਆ ਅਤੇ ਸਾਰਿਆਂ ਦਾ ਧੰਨਵਾਦ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੁਰਪ੍ਰੀਤ ਸਿੰਘ ਜੀ ਸ਼ਾਹਪੁਰਾ, ਹਰਜੀਤ ਸਿੰਘ ਜੀ ਸ਼ਾਹਪੁਰਾ, ਇਹ ਉਹ ਕਿਸਾਨ ਆਗੂ ਸੀ।
ਸੀ ਤੇ ਅੱਜ ਉਹਨਾਂ ਦੀ ਸਿਹਤ ਦੋ ਮਿੰਟ ਵੀ ਨਹੀਂ ਬੋਲਿਆ ਜਾ ਰਿਹਾ, ਪਰ ਉਹਨਾਂ ਨੇ ਸਾਡੀ ਗੱਲ, ਸਾਡੀਆਂ ਮੰਗਾਂ ਪੂਰੇ ਦੇਸ਼ ਦੇ ਵਿੱਚ ਲੈ ਕੇ ਆਏ। ਜਿਹੜੇ ਡੂਢ ਘੰਟੇ ਤੇ ਇਕੱਲਾ ਡੱਲੇਵਾਲ ਸਾਹਿਬ ਬੋਲਦਾ ਸੀ, ਅੱਜ ਡੂਢ ਸੌ ਆਗੂ ਪੈਦਾ ਕਰਤਾ ਜਿਹੜਾ ਐਮਐਸਪੀ ਗਾਰੰਟੀ ਕਾਨੂੰਨ ਤੇ ਬੋਲ ਰਹੇ ਹੈ। ਤਾਂ ਉਹਨਾਂ ਨੇ ਇੰਨੀ ਤਪੱਸਿਆ ਕੀਤੀ ਹੈ, ਕਿਹਦੇ ਲਈ? ਕਿ ਅਡਾਨੀਆਂ ਅੰਬਾਨੀਆਂ ਕੋਲੇ ਸਾਡੀ ਜ਼ਮੀਨ ਨਾ ਜਾਵੇ। ਆ ਸਾਡੀ ਜ਼ਮੀਨ ਲਈ, ਆ ਸਾਡੀਆਂ ਭੈਣਾਂ ਦੀ ਇੱਜ਼ਤ ਕਾਇਮ ਰੱਖਣ ਵਾਸਤੇ ਕਿ ਅਸੀਂ ਘਰਾਂ ਦੇ ਵਿੱਚ ਸੁਰੱਖਿਅਤ ਰਹਿ ਸਕੀਏ। ਮੈਂ ਕਿਉਂ ਕਹਿੰਦਾ ਇਸ ਗੱਲ ਨੂੰ ਕਿ ਸਾਡੇ ਉਹ ਵਰਗ ਬੈਠਾ ਪਿੰਡਾਂ ਦੇ ਵਿੱਚ ਮਜ਼ਦੂਰ, ਸਾਰੇ ਪਰਿਵਾਰ ਨੂੰ ਦਿਹਾੜੀ ਕਰਨੀ ਪੈਂਦੀ ਹੈ। ਪਿਓ ਕਿਸੇ ਦੇ ਹੋਰ ਦਿਹਾੜੀ ਜਾਂਦਾ ਹੈ, ਮਾਂ ਕਿਸੇ ਦੇ ਹੋਰ ਜਾਂਦੀ ਹੈ, ਧੀ ਕਿਸੇ ਦੇ ਹੋਰ ਜਾਂਦੀ ਹੈ। ਘਰਾਂ 'ਚ ਪੋਚੇ ਲਾਉਣੇ ਪੈਂਦੇ ਨੇ। ਅਸੀਂ ਕਿਉਂ ਨਹੀਂ ਲਾਉਂਦੇ? ਸਾਡੀਆਂ ਭੈਣਾਂ ਕਿਉਂ ਨਹੀਂ ਲਾਉਂਦੀਆਂ? ਕਿ ਸਾਡੇ ਕੋਲੇ ਜ਼ਮੀਨ ਹੈ। ਇਸ ਜ਼ਮੀਨ ਨੂੰ ਬਚਾਉਣ ਲਈ ਪਰਿਵਾਰਾਂ ਸਮੇਤ ਤੁਰਨਾ ਪੈਣਾ ਹੈ। ਹਰੇਕ ਪਿੰਡਾਂ ਦੇ ਵਿੱਚ ਭੈਣਾਂ ਦੀ ਯੂਨਿਟਾਂ ਬਣਾਉਣੀਆਂ ਪੈਣੀਆਂ ਨੇ। ਸਾਨੂੰ ਮਿਹਨਤ ਕਰਨੀ ਪੈਣੀ ਹੈ। ਜਿਹੜੀਆਂ ਗੱਲਾਂ ਤੋਂ ਸੰਗਦੇ ਆ, ਇਸ ਗੱਲਾਂ ਨੂੰ ਤੋੜ ਕੇ ਅੱਗੇ ਨੂੰ ਵਧਣਾ ਪੈਣਾ ਹੈ। ਤਾਂ ਭਰਾਵੋ, ਤੁਸੀਂ ਜਿਹੜਾ ਦਿੱਤਾ ਹੋਇਆ ਦਿਨ ਅੱਜ ਨੌਂ ਤਰੀਕ ਦਾ ਫਾਜ਼ਿਲਕਾ ਮੰਡੀ ਦੇ ਵਿੱਚ ਕਿਸਾਨ ਮਹਾ ਪੰਚਾਇਤ ਕਰਕੇ ਉਹ ਸਰਕਾਰ ਦਾ ਭੁਲੇਖਾ ਤੋੜਿਆ ਤੇ ਉਹ ਮੋਦੀ ਸਰਕਾਰ ਦਾ ਜਿਹੜਾ ਇਹਨਾਂ ਨੂੰ ਵਰਤ ਕੇ ਜਿਹੜਾ ਮੰਗਾਂ ਤੋਂ ਪਿੱਛੇ ਹਟਣ ਦਾ ਇਰਾਦਾ ਸੀ, ਉਹ ਵੀ ਤੁਸੀਂ ਬੁਲਾ ਲਿਆ। ਜਦੋਂ ਤੋਂ ਅਸੀਂ ਜੇਲ੍ਹਾਂ ਤੋਂ ਬਾਹਰ ਆਏ ਆ, ਜਦੋਂ ਤੋਂ ਪ੍ਰੋਗਰਾਮ ਹੋਣ ਲੱਗੇ ਤਿੰਨ ਮਾਰਚ ਤੋਂ, ਤਾਂ ਲਗਾਤਾਰ ਤਿੰਨ ਅਪ੍ਰੈਲ ਤੋਂ ਤਾਂ ਅਸੀਂ ਘਰਾਂ ਤੋਂ ਬਾਹਰ ਤੁਰੇ ਹੋ, ਤਾਂ ਖੇਤੀ ਮੰਤਰੀ ਨੂੰ ਵੀ ਬਿਆਨ ਦੇਣਾ ਪਿਆ ਕਿ ਚਾਰ ਮਈ ਦੀ ਮੀਟਿੰਗ ਕਰਾਂਗੇ, ਜਿਹੜਾ ਕਿਸਾਨਾਂ ਨਾਲ ਵਾਅਦਾ ਕੀਤਾ ਹੈ ਉਹ ਨਿਭਾਵਾਂਗੇ। ਇਹਦਾ ਮਤਲਬ ਤੁਸੀਂ ਘਰੇ ਨਹੀਂ ਬੈਠੇ, ਤਾਂ ਖੇਤੀ ਮੰਤਰੀ ਨੂੰ ਬੋਲਣਾ ਪੈ ਗਿਆ। ਤਾਂ ਭਰਾਵੋ, ਜਿਹੜਾ ਸਾਡੇ ਵਾਲੇ ਨੇ ਕੀਤਾ, ਇਹਦਾ ਜਿਹੜਾ ਨੁਕਸਾਨ ਸਾਡੇ ਟਰੈਕ ਟਰਾਲੀ ਚੋਰੀਆਂ ਕੀਤੀਆਂ ਨੇ, ਸਾਡੀਆਂ ਫਰਿੱਜਾਂ, ਸਾਡੇ ਪੱਖੇ, ਸਾਡੇ ਇਨਵਰਟਰ ਇਹਨਾਂ ਨੇ ਚੋਰੀ ਕੀਤੇ ਨੇ, ਇਹਦਾ ਹਿਸਾਬ ਹੁਣ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ? ਮੈਂ ਤੁਹਾਡੇ ਤੋਂ ਪੁੱਛਦਾ, ਲੈਣਾ ਚਾਹੀਦਾ। ਕਰਨਾ ਉਹਨਾਂ ਨੂੰ ਮੇਰੀ ਬੇਨਤੀ ਹੈ, ਜਿਹੜੇ ਲਿਸਟ ਬੋਲ ਦੇਣਗੇ ਉਹ ਸਾਰੇ ਆਗੂ ਜਿਹੜੇ ਸਾਡੇ ਜੇਲ੍ਹ ਕੱਟ ਕੇ ਆਇਓ। ਮੈਂ ਅਖੀਰ 'ਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।